ਕਤਕ ਕਰਮ ਕਮਾਵਣੇ, ਦੋਸ ਨਾ ਕਬਹੂੰ ਜੋਗ। ਪਰਮੇਸ਼ਰ ਤੇ ਭੁਲਿਆ ਵਿਆਪਨ ਸਭੇ ਰੋਗ। ਕਤਕ ਕਰਮ ਕਮਾਵਣੈ, ਦੋਸ ਨਾ ਕਬਹੂੰ ਜੋਗ। ਪਰਮੇਸ਼ਰ ਤੇ ਭੁਲਿਆ ਵਿਆਪਨ ਸਭੇ ਰੋਗ। ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਹੈ ਰੋਜ। ਕੀਤਾ ਕਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰਹਿ ਸਭ ਬਿਹੋਗ। ਨਾਨਕ ਕੋ ਪ੍ਰਭ ਰਾਖ ਲਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੈ ਸੋਚ। ਬਿਨਸੈ ਸਭੈ ਸੋਚ। ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਦਾ ਹੀ ਖਾਸ ਰੂਪ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਜੋ ਅੱਜ ਆਪਾਂ ਕੱਤਕ ਭਾਵ ਕੱਤੇ ਦਾ ਕਹਿ ਲਈਏ ਆਪਾਂ, ਕੱਤੇ ਦਾ ਜੋ ਮਹੀਨਾ ਸ਼ੁਰੂਆਤ ਮੇਰੇ ਮਾਲਕ ਨੇ ਕੀਤੀ ਹੈ, ਤਾਂ ਗੁਰੂ ਪਿਆਰਿਓ ਆਪਾਂ ਫਿਰ ਇਸ ਵਿਸ਼ੇ ਤੇ ਵਿਚਾਰਾਂ ਕਰੀਏ। ਵਿਚਾਰਾਂ ਕਰਕੇ ਆਪਾਂ ਜੋ ਵਿਸ਼ੇ ਲੈ ਕੇ ਆਏ ਹਾਂ ਪਰਮਾਤਮਾ ਤੋਂ, ਉਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਵਿਸ਼ੇ ਭਾਵ ਜੋ ਮਨੁੱਖ ਪਰਲੋਕ ਤੋਂ ਲੋਕ ਦੇ ਵਿੱਚ ਆਇਆ ਹੈ, ਕਿਉਂ ਆਇਆ ਹੈ, ਕਾਹਦੇ ਵਾਸਤੇ ਆਇਆ ਹੈ, ਕੀ ਕਾਰਨ ਆਇਆ ਹੈ। ਅਸਲੀ ਸਾਡਾ ਜਿਹੜਾ ਮਕਸਦ ਹੈ, ਵਿਸ਼ੇ ਹੈ, ਇਹ ਹੈ ਬੰਦੇ ਦਾ। ਚਾਹੇ ਆਪਾਂ ਰੋਜ਼ ਬਾਣੀ ਪੜ੍ਹ ਰਹੇ ਹਾਂ, ਸਹਿਜ ਪਾਠ ਕਰ ਰਹੇ ਹਾਂ, ਅਖੰਡ ਪਾਠ ਸਾਹਿਬ ਸੁਣ ਰਹੇ ਹਾਂ ਜਾਂ ਕਰ ਰਹੇ ਹਾਂ, ਜਾਂ ਜਿਵੇਂ ਅੱਜ ਦਾ ਮੇਰੇ ਮਾਲਕ ਨੇ ਕੱਤੇ ਦਾ ਮਹੀਨਾ ਸ਼ੁਰੂਆਤ ਕੀਤਾ ਹੈ, ਜਿਹਨੂੰ ਆਪਾਂ ਸੰਗਰਾਂਦ ਦਾ ਦਿਹਾੜਾ ਕਹਿੰਦੇ ਹਾਂ, ਜੋ ਕਿ ਮੇਰੇ ਮਾਲਕ ਨੇ ਸੋਹਣੇ ਸਬੱਬ ਬਣਾਏ ਨੇ ਕਿ ਸੰਗਤਾਂ ਇਕੱਤਰ ਹੋ ਕੇ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀਆਂ ਵਡਿਆਈਆਂ ਕਰਨ ਔਰ ਸੰਗਤ ਕਰਕੇ, ਵਡਿਆਈ ਕਰਕੇ ਜਿਹੜਾ ਅਸਲੀ ਮਕਸਦ ਆ ਸਾਡਾ, ਉਹ 'ਤੇ ਕਾਮਯਾਬ ਹੋ ਜਾਣ। ਦੇਖੋ ਗੁਰੂ ਪਿਆਰਿਓ, ਅਸਲੀ ਤਾਂ ਕਹਾਣੀ ਸਾਡੀ ਇਹ ਆ। ਕੋਈ ਵੀ ਆਪਾਂ ਗੁਰਪੁਰਬ ਦਿਹਾੜਾ ਜੋ ਵੀ ਆਪਾਂ ਮਨਾਉਂਦੇ ਹਾਂ ਜਾਂ ਕੋਈ ਸ਼ਹੀਦੀ ਗੁਰਪੁਰਬ ਨੇ, ਉਹਨਾਂ ਦਾ ਮਨਾਉਣ ਦਾ ਮਤਲਬ ਇਹ ਹੈ ਕਿ ਅਸੀਂ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਯਾਦ ਕਰਨਾ, ਔਰ ਸੰਗਤ ਕਰਨੀ, ਸੰਗਤ ਕਰਕੇ ਮਾਲਕ ਦੀਆਂ ਵਡਿਆਈਆਂ ਕਰਕੇ ਸੁਣ ਕੇ ਅਸੀਂ ਆਪਣਾ ਜੀਵਨ ਸਫਲ ਕਰੀਏ। ਮੇਨ ਮੁੱਦਾ ਤਾਂ ਇਹ ਹੈ ਗੁਰੂ ਪਿਆਰਿਓ। ਇਹੀ ਅੱਜ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਕੱਤੇ ਦੇ ਮਹੀਨੇ ਦਾ ਇਹ ਵੀ ਸਾਨੂੰ ਇੱਕ ਗੁਰੂ ਪਿਆਰਿਓ ਮੇਰਾ ਮਾਲਕ ਬੜੇ ਵਿਸਤਾਰ ਨਾਲ ਸਮਝਾ ਰਹੇ ਨੇ ਕਿ ਭਲਿਆ ਤੂੰ ਹਰ ਮਹੀਨਾ ਸੰਗਰਾਂਦ ਦੇ ਰੂਪ 'ਚ ਮਨਾਉਂਦਾ ਆ ਰਿਹਾ ਹੈ, ਆਉਣਾ ਹੈ, ਮੱਥਾ ਟੇਕ ਕੇ ਕੁਛ ਪਲ ਸੰਗਤ ਦੇ ਵਿੱਚ ਬੈਠ ਕੇ ਚਲਿਆ ਜਾਣਾ ਹੈ। ਕੀ ਤੂੰ ਸੰਗਤ ਦੇ ਵਿੱਚ ਆਉਣ ਦਾ ਮਤਲਬ ਸਮਝ ਲਿਆ ਕਿ ਕਿਉਂ ਅਸੀਂ ਸੰਗਤ ਦੇ ਵਿੱਚ ਆਉਂਦੇ ਹਾਂ, ਕਿਉਂ ਸੰਗਤ ਕਰਦੇ ਹਾਂ, ਕਿਉਂ ਅਸੀਂ ਦਿਹਾੜੇ ਮਨਾ ਰਹੇ ਹਾਂ ਜਾਂ ਸੰਗਰਾਂਦ ਦੇ ਦਿਹਾੜੇ ਜਾਂ ਹੋਰ ਕੋਈ ਵੀ ਸਾਡੇ ਗੁਰੂ ਸਾਹਿਬਾਨਾਂ ਦੇ ਜੋ ਦਿਹਾੜੇ ਨੇ ਉਹ ਮਨਾ ਰਹੇ ਹਾਂ ਆਪਾਂ, ਕਿਉਂ ਮਨਾ ਰਹੇ, ਕਿਉਂ ਇਹ ਸਿਧਾਂਤ ਗੁਰੂ ਸਾਹਿਬ ਨੇ ਬਣਾਏ ਨੇ? ਇਹ ਗੁਰੂ ਪਿਆਰਿਓ ਸਾਨੂੰ ਇੱਕ ਸਬੱਬ ਮੌਕਾ ਦਿੱਤਾ ਗੁਰੂ ਸਾਹਿਬ ਨੇ, ਮੌਕਾ ਦਿੱਤਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਇਸ ਟਾਈਮ ਗੁਰਤਾ ਗੱਦੀ 'ਤੇ ਵਿਰਾਜਮਾਨ ਹੈ, ਇਹਨਾਂ ਦੇ ਸਨਮੁਖ ਹੋ ਕੇ ਤੂੰ ਸੰਗਤ ਕਰ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵਿਚਾਰਾਂ ਸੁਣ ਔਰ ਉਹ 'ਤੇ ਅਮਲ ਕਰ। ਅਮਲ ਕਰਕੇ ਤੂੰ ਆਪਣਾ ਜਿਹੜਾ ਤੇਰਾ ਮੁੱਖ ਕੰਮ ਹੈ, ਜਿਹੜੇ ਕੰਮ ਵਾਸਤੇ ਆਇਆ ਹੈ, ਤੂੰ ਉਹ ਪੂਰਾ ਕਰ। ਦੇਖੋ ਗੁਰੂ ਪਿਆਰਿਓ, ਅਸੀਂ ਪ੍ਰੋਗਰਾਮ ਜ਼ਰੂਰ ਮਨਾ ਰਹੇ ਹਾਂ, ਸਮਾਗਮ ਜ਼ਰੂਰ ਮਨਾ ਰਹੇ ਹਾਂ, ਇਸ ਸੰਗਰਾਂਦ ਦੇ ਦਿਹਾੜੇ ਹਰ ਮਹੀਨੇ ਅਸੀਂ ਮਨਾ ਲੈਂਦੇ ਹਾਂ, ਪਰ ਸਾਡੇ ਕਾਰਜ ਅਧੂਰੇ ਪਏ ਆ। ਜਿਹੜਾ ਸਾਡਾ ਕਾਰਜ ਹੈ ਉਹ ਅਧੂਰਾ ਪਿਆ ਹੈ। ਹੁਣ ਕਾਰਜ ਕਿਹੜਾ ਅਧੂਰਾ ਹੈ? ਜਦੀ ਆਮ ਆਪਾਂ ਸੰਗਤ ਨਾਲ ਗੱਲ ਕਰੀਏ ਕਿ ਆਪਣੇ ਕਾਰਜ ਅਧੂਰੇ ਨੇ, ਕੋਈ ਮੰਨਣ ਨੂੰ ਤਿਆਰ ਨਹੀਂ ਹੋਣਾ, ਕੋਈ ਵੀ ਗੁਰ ਪਿਆਰਿਓ ਮੰਨਣ ਨੂੰ ਤਿਆਰ ਨਹੀਂ ਹੋਣਾ ਕਿ ਭਾਈ ਤੂੰ ਕਿਹੜੇ ਕਾਰਜ ਦੀ ਗੱਲ ਕਰਦਾ। ਮੇਰੇ ਮਾਲਕ ਨੇ ਅਸੀਂ ਪਿਛਲੇ ਮਹੀਨੇ ਅਰਦਾਸ ਕਰਾਈ ਸੀ, ਉਹ ਪੂਰੀ ਕਰਤੀ, ਉਹ ਸਾਡਾ ਕੰਮ ਪੂਰਾ ਕਰਤਾ। ਜੇ ਪੁੱਛਿਆ ਜਾਏ ਭਾਈ ਕਿਹੜਾ ਕੰਮ ਹੈ, ਤਾਂ ਕੰਮ ਪਤਾ ਕਿਹੜਾ ਨਿਕਲੂ ਗੁਰੂ ਪਿਆਰਿਓ? ਲੋਕ ਦਾ ਕੰਮ ਨਿਕਲੂ, ਪਰਲੋਕ ਦਾ ਨਹੀਂ, ਲੋਕ ਦਾ। ਲੋਕ ਦਾ ਕੰਮ ਕਿਹੜੇ ਨੇ? ਬਹੁਤ ਸਾਰੇ ਕੰਮ ਆ ਸਾਡੇ ਲੋਕ ਦੇ।
ਕਿਸੇ ਦੀ ਨੌਕਰੀ ਲੱਗਣੀ, ਕਿਸੇ ਵਿਦੇਸ਼ ਜਾਣਾ, ਕਿਸੇ ਦਾ ਵੀਜ਼ਾ ਲੱਗਣਾ, ਕਿਸੇ ਦੇ ਦੁੱਖ ਦੂਰ ਹੋਣੇ ਜਾਂ ਕਿਸੇ ਦੇ ਕੋਈ ਰਿਸ਼ਤਾ ਹੋ ਜਾਣਾ ਜਾਂ ਵਿਆਹ ਸ਼ਾਦੀ ਹੋ ਜਾਣਾ, ਇਹ ਕਾਰਜ ਅਸੀਂ ਕਹਿ ਦਿੰਦੇ ਹਾਂ ਕਿ ਮੇਰੇ ਮਾਲਕ ਨੇ ਪੂਰੇ ਕਰਤੇ। ਠੀਕ ਹੈ, ਇਹ ਕੁਛ ਹੱਦ ਤੇ ਠੀਕ ਹੈ ਕਿ ਇਹ ਕਾਰਜ ਚਲੋ ਅਸੀਂ ਅਰਦਾਸ ਕੀਤੀ ਪਿਤਾ ਪਰਮਾਤਮਾ ਅੱਗੇ, ਇਹ ਸਾਡੇ ਕਾਰਜ ਹੋ ਗਏ। ਪਰ ਗੁਰੂ ਪਿਆਰੋ, ਕੁਛ ਸਮਝਣ ਦੀ ਲੋੜ ਹੈ ਇੱਥੇ। ਸਮਝਣ ਦੀ ਕੀ ਲੋੜ ਹੈ ਕਿ ਇਹ ਕਾਰਜ ਤਾਂ ਗੁਰੂ ਪਿਆਰਿਓ ਜੋ ਗੁਰੂ ਘਰ ਨਹੀਂ ਆਉਂਦੇ, ਜੋ ਰੱਬ ਨੂੰ ਨਹੀਂ ਮੰਨਦੇ, ਕੁਛ ਇਸ ਤਰ੍ਹਾਂ ਦੇ ਵੀ ਕਹਿੰਦੇ ਰੱਬ ਕੌਣ ਹੈ ਹੀ ਨਹੀਂ। ਕਾਰ ਇਹ ਤਾਂ ਕਾਰਜ ਉਹਨਾਂ ਦੇ ਵੀ ਹੋ ਰਿਹਾ, ਇਹ ਕਾਰਜ ਤਾਂ ਉਹਨਾਂ ਦੇ ਵੀ ਹੋ ਰਿਹਾ, ਉਹਨਾਂ ਦੇ ਵੀ ਬੱਚੇ ਵਿਦੇਸ਼ਾਂ 'ਚ ਬੈਠੇ ਆ ਜਿਹੜੇ ਗੁਰੂ ਘਰ ਵੀ ਨਹੀਂ ਆਉਂਦੇ, ਸੰਗਰਾਂਦ ਵੀ ਨਹੀਂ ਮਨਾਉਂਦੇ, ਔਰ ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਕਰ ਰਹੇ ਨੇ ਉਹਨਾਂ ਦੇ ਵੀ ਕਾਰਜ ਹੋ ਰਹੇ ਨੇ, ਕਾਰਜ ਤਾਂ ਉਹਨਾਂ ਦੇ ਵੀ ਹੋ ਰਹੇ ਨੇ। ਫਿਰ ਉਹਨਾਂ ਦੇ ਵਿੱਚ ਤੇ ਫਿਰ ਸਾਡੇ ਗੁਰੂ ਘਰ ਆਉਣ ਦੇ ਵਿੱਚ ਕੀ ਫਰਕ ਹੋ, ਕੀ ਅੰਤਰ ਹੈ? ਇਹ ਵਿਚਾਰ ਕਰੋ, ਇਹ ਵਿਚਾਰ ਕਰਨੀ ਚਾਹੀਦੀ ਹੈ ਸਾਨੂੰ ਕਿ ਕਾਰਜ ਤਾਂ ਸਾਰਿਆਂ ਦੇ ਹੋ ਰਹੇ ਨੇ, ਕਿਉਂ ਹੋ ਰਹੇ ਨੇ ਫਿਰ ਉਹਨਾਂ ਦੇ ਉਹਨਾਂ ਦੇ ਕਾਰਜ ਨਹੀਂ ਹੋਣੇ ਚਾਹੀਦੇ? ਫਿਰ ਫਿਰ ਜੋ ਗੁਰੂ ਘਰ ਜਾਂ ਮੰਦਰ ਜਾਂ ਮਸਜਿਦ ਗੁਰਦੁਆਰੇ ਜੋ ਜਾਂਦਾ ਹੈ, ਫਿਰ ਉਹਨਾਂ ਦੇ ਕਾਰਜ ਹੋਣੇ ਚਾਹੀਦੇ ਨੇ ਬਸ। ਨਹੀਂ ਗੁਰੂ ਪਿਆਰਿਓ, ਇਸ ਤਰ੍ਹਾਂ ਦੀ ਕਹਾਣੀ ਨਹੀਂ ਹੈ। ਕਾਰਜ ਸਾਡੇ ਹੋ ਜਾਣੇ ਨੇ, ਕਾਰਜ ਸਾਡੇ ਹੋ ਜਾਣੇ ਨੇ ਗੁਰੂ ਪਿਆਰਿਓ, ਸਾਡੇ ਕਰਮਾਂ ਦੇ ਅਨੁਸਾਰ। ਜਿਸ ਤਰ੍ਹਾਂ ਦੇ ਸਾਡੇ ਜੀਵ ਜਿੰਨੇ ਘਰ 'ਚ ਨੇ, ਜੋ ਵੀ ਆਪਣੇ ਆਪਣੇ ਕਰਮ ਲਿਖਾ ਕੇ ਆਏ ਨੇ, ਉਹਨਾਂ ਦੇ ਅਨੁਸਾਰ ਕਾਰਜ ਤਾਂ ਹੋ ਜਾਣੇ ਆ। ਇਹ ਕਾਰਜ ਦੀ ਡਿਊਟੀ ਤਾਂ ਮੇਰੇ ਮਾਲਕ ਨੇ ਕਾਲ ਦੀ ਲਾ ਰੱਖੀ ਹੈ, ਉਹ ਤਾਂ ਹੋ ਜਾਣੇ ਗੁਰੂ ਪਿਆਰਿਓ। ਜਿੱਥੇ ਅਸੀਂ ਖਾਣਾ ਪੀਣਾ, ਜਿੱਥੇ ਸਾਡਾ ਅੰਨ ਪਾਣੀ ਆ, ਅਸੀਂ ਛਕ ਲੈਣਾ ਜਾ ਕੇ ਉੱਥੇ। ਫਿਰ ਹੋਰ ਕਿਹੜੀ ਗੱਲ ਹੈ ਇਹ 'ਚ ਬਈ? ਹੋਰ ਕਿਹੜੀ ਗੱਲ ਆਪਾਂ ਸਮਝਣਾ ਚਾਹੁੰਦੇ ਹਾਂ ਕਿ ਕਿ ਹੋਰ ਭਾਈ ਕਿਹੜੀ ਗੱਲ ਹੈ ਇਹ ਜੀ, ਹੋਰ ਕਿਹੜਾ ਕਾਰਜ ਹੈ? ਉਹ ਗੁਰੂ ਪਿਆਰਿਓ, ਗੁਰਬਾਣੀ ਧੰਨ ਪਿਤਾ ਪ੍ਰਮਾਤਮਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਜੋ ਸਮਝਾ ਰਹੇ ਨੇ, ਸਾਡੇ ਇਹ ਚੁਰਾਸੀ ਲੱਖ ਦਾ ਗੇੜ ਆ ਜਿਹੜਾ ਅਸੀਂ ਕੱਟ ਕੇ ਆਏ ਹਾਂ, ਉਹਦੀ ਗੱਲ ਕਰ ਰਹੇ ਨੇ ਕਿ ਤੂੰ ਚੁਰਾਸੀ ਲੱਖ ਦਾ ਗੇੜ ਕੱਟ ਕੇ ਆਇਆ ਭਾਈ, ਹੁਣ ਤੇਰੇ ਕੋਲ ਵਕਤ ਹੈ, ਤੇਰੇ ਕੋਲ ਸਮਾਂ ਹੈ, ਹੁਣ ਤੇਰੀ ਮਿਲਣ ਦੀ ਵਾਰੀ ਹੈ, ਹੁਣ ਤੂੰ ਮਿਲ ਕੇ ਆਪਣੇ ਘਰ ਜ ਵਾਪਸ ਜਾ ਸਕਦਾ ਹੈ, ਤੂੰ ਚੁਰਾਸੀ ਲੱਖ ਦਾ ਗੇੜ ਕੱਟ ਸਕਦਾ ਹੈ। ਆਹ ਸਾਡਾ ਮੁੱਖ ਕੰਮ ਹੈ, ਆਹ ਕੰਮ ਵਾਸਤੇ ਅਸੀਂ ਆਏ ਹਾਂ, ਮਾਲਕ ਨੂੰ ਮਿਲਣ ਵਾਸਤੇ ਆਏ ਹਾਂ ਗੁਰੂ ਪਿਆਰਿਓ, ਔਰ ਅਸੀਂ ਆਪਣਾ ਚੁਰਾਸੀ ਲੱਖ ਦਾ ਗੇੜ ਖਤਮ ਕਰਨ ਵਾਸਤੇ ਆਏ। ਸਾਡਾ ਮੁੱਖ ਕੰਮ ਇਹ ਹੈ। ਜਦੋਂ ਅਸੀਂ ਇਸ ਕੰਮ ਦੇ ਪਿੱਛੇ ਪਵਾਂਗੇ, ਇਸ ਕੰਮ ਨੂੰ ਅਸੀਂ ਸੰਗਤ ਦੇ ਵਿੱਚ ਆ ਕੇ ਬੈਠਾਂਗੇ, ਭਾਵ ਅਸੀਂ ਗੁਰੂ ਮੂਹਰੇ ਅਰਦਾਸ ਕਰਾਂਗੇ, ਮਾਲਕਾ ਅਸੀਂ ਤਾਂ ਤੈਨੂੰ ਮਿਲਣ ਆਏ ਹਾਂ, ਅਸੀਂ ਇਸ ਚੁਰਾਸੀ ਲੱਖ ਦਾ ਗੇੜਾ ਕਟਾਉਣ ਆਏ ਹਾਂ। ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਉਜਲ ਫੇਰਾ। ਤਾਂ ਗੁਰੂ ਪਿਆਰਿਓ ਫੇਰ ਮੇਰੇ ਮਾਲਕ ਨੇ ਸਾਡੇ ਇਹ ਚੁਰਾਸੀ ਲੱਖ ਦਾ ਗੇੜ ਕੱਟ ਦੇਣਾ, ਸਾਡਾ ਮੁੱਖ ਕੰਮ ਪੂਰਾ ਹੋ ਜਾਣਾ। ਹੁਣ ਜਿਹੜੇ ਕੱਤੇ ਦਾ ਮਹੀਨਾ ਜੋ ਆਪਾਂ ਸੰਗਰਾਂਦ ਅੱਜ ਮਨਾ ਰਹੇ ਹਾਂ ਕਿ ਜੋ ਆਪਾਂ ਬਾਣੀ ਉਚਾਰੀ ਹੈ, ਪੰਕਤੀ ਸੰਗ ਉਚਾਰੀ ਹੈ ਆਪਾਂ, ਕਤਕ ਕਰਮ ਕਮਾਵਨੈ ਦੋਸ ਨ ਕਬਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਹੁਣ ਅਕਾਲ ਪੁਰਖ ਪਿਤਾ ਪ੍ਰਮਾਤਮਾ ਇਹੀ ਤਾਂ ਕਹਿ ਰਹੇ ਨੇ ਕਿ ਭਾਈ ਆਹ ਜਿਹੜੀ ਰੁੱਤ ਆ ਨਾ, ਹੁਣ ਆਹ ਰੁੱਤ ਦੇਖੋ, ਇੱਕ ਤਾਂ ਰੁੱਤਾਂ ਦਾ ਪਿੱਛੇ ਨਿਕਲੀਆਂ ਗਰਮੀ ਦੀਆਂ, ਉਹ 'ਚ ਵੀ ਮੇਰਾ ਮਾਲਕ ਬੜੇ ਵਿਸਤਾਰ ਨਾਲ ਸਮਝਾਉਂਦੇ ਨੇ ਭਾਈ, ਉੱਥੇ ਵੀ ਨਾਮ ਜਪਣ ਦੀ ਗੱਲ ਕਰਦੇ ਨੇ। ਪਰ ਇਹ ਜਿਹੜੀ ਰੁੱਤ ਹੈ, ਕੱਤੇ ਦੀ ਰੁੱਤ ਹੈ, ਇਹ ਬੜੀ ਸੁਹਾਵਣੀ ਰੁੱਤ ਕਿਹਾ ਮੇਰੇ ਮਾਲਕ ਨੇ, ਬੜੀ ਸੋਹਣੀ ਰੁੱਤ ਹੈ। ਇਹ ਅਸੀਂ ਆਪਣੇ ਪ੍ਰਭੂ ਪਿਤਾ ਨਾਲ ਮਿਲ ਸਕਦੇ ਹਾਂ ਅਸੀਂ ਇਸ ਰੁੱਤ ਦੇ ਵਿੱਚ, ਕਿਉਂਕਿ ਬੜਾ ਮਨ ਲੱਗਦਾ ਗੁਰੂ ਪਿਆਰਿਓ ਇਹਦੇ ਵਿੱਚ। ਗੁਰੂ ਪਿਆਰਿਓ ਦੇਖੋ, ਨਾ ਕੋਈ ਗਰਮੀ ਆ ਨਾ ਸਰਦੀ ਹੈ, ਬੜਾ ਸੋਹਣਾ ਸਮਾਂ ਹੈ ਗੁਰੂ ਪਿਆਰਿਓ। ਸਤਿਗੁਰ ਫਰਮਾਨ ਕਰਦੇ ਨੇ ਕਿ ਕਿ ਜੇ ਤੂੰ ਕੱਤੇ ਦੇ ਇਸ ਮਹੀਨੇ ਦੇ ਵਿੱਚ ਵੀ ਤੈਂ ਲਾਹਾ ਨਹੀਂ ਲਿਆ, ਅਕਾਲ ਪੁਰਖ ਪਿਤਾ ਪ੍ਰਮਾਤਮਾ ਦੇ ਨਾਲ ਨਹੀਂ ਮਿਲਿਆ। ਇੱਥੇ ਮਿਲਣ ਦੀ ਗੱਲ ਕਰ ਰਹੀ ਹੈ ਸਰ ਗੁਰੂ ਪਿਆਰੇ, ਮੇਰਾ ਮਾਲਕ ਮਿਲਣ ਦੀ ਗੱਲ ਕਰ ਰਿਹਾ ਕਿ ਜੇ ਤੂੰ ਇਸੇ ਤਰ੍ਹਾਂ ਹੀ ਤੇਰਾ ਵਿਛੋੜਾ ਰਿਹਾ, ਜੇ ਆਪਣੇ ਪ੍ਰਭੂ ਪਿਤਾ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਨਾਲ ਤਾਂ ਨਹੀਂ ਮਿਲੇ ਆਪਾਂ ਗੁਰੂ ਪਿਆਰਿਓ, ਜੇ ਨਹੀਂ ਆ ਉਪਰਾਲਾ ਕੀਤਾ ਤਾਂ ਫਿਰ ਦੋਸ਼ ਕਿਹਦਾ ਹੈ? ਦੋਸ਼ ਗੁਰੂ ਪਿਆਰਿਓ ਫਿਰ ਇੱਥੇ ਮਾਲਕ ਦਾ ਕੋਈ ਦੋਸ਼ ਨਹੀਂ। ਸਤਿਗੁਰ ਫਰਮਾਨ ਕਰਦੇ ਨੇ ਕਿ ਸਤਿਗੁਰ ਸਾਚਾ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ। ਹੁਣ ਦੋਸ਼ ਕਿਹਦਾ ਇੱਥੇ?
ਸਤਿਗੁਰੂ ਵੀ ਇਹੀ ਕਹਿ ਰਹੇ ਨੇ, ਫਰਮਾਨ ਕਰ ਰਹੇ ਨੇ ਕਿ ਭਾਈ ਦੋਸ਼ ਤੇਰੇ ਕਰਮਾਂ ਦਾ, ਕਿਸੇ ਦੇ ਮੱਥੇ ਤੇ ਦੋਸ਼ ਨਾ ਥੋਪਿਆ ਕਰ। ਅਕਸਰ ਅਸੀਂ ਕਹਿ ਦਿੰਦੇ ਹਾਂ ਨਾ ਕਿ ਅਸੀਂ ਕੀ ਮਾੜਾ ਕੀਤਾ ਉਸਦਾ, ਤਹਾਂ ਹੱਥ ਕਰਕੇ ਤਹਾਂ ਮੂੰਹ ਚੱਕ ਕੇ ਕਹਿ ਦਿੰਦੇ ਹਾਂ ਉੱਪਰ ਨੂੰ ਕਿ ਉਸ ਅਕਾਲ ਪੁਰਖ, ਉਸ ਮੇਰੇ ਉੱਪਰ ਵਾਲੇ ਦਾ ਅਸੀਂ ਕੀ ਬੁਰਾ ਕੀਤਾ, ਸਾਡੇ ਨਾਲ ਆਹ ਹੋ ਗਿਆ। ਉਹ ਨਹੀਂ ਪਿਆਰਿਓ, ਸਾਡੇ ਕਰਮਾਂ ਦਾ ਦੋਸ਼ ਹੈ। ਸਤਿਗੁਰ ਨੇ ਪਹਿਲਾਂ ਹੀ ਫਰਮਾਤਾ ਕਿ ਕਤਕ ਕਰਮ ਕਮਾਵਨੇ, ਜਿਸ ਤਰ੍ਹਾਂ ਅਸੀਂ ਕਰਮ ਪਿਛਲੇ ਕਰਕੇ ਆਏ ਹਾਂ ਗੁਰੂ ਪਿਆਰਿਓ, ਦੁਨੀਆ ਦੇ ਵਿੱਚ ਜਾਣੇ ਅਣਜਾਣੇ ਵਿੱਚ ਜੋ ਵੀ ਅਸੀਂ ਚੰਗੇ ਜਾਂ ਮਾੜੇ ਕੰਮ ਕੀਤੇ ਨੇ, ਉਹ ਅਸੀਂ ਨਾਲ ਨਾਲ ਹੁਣ ਉਹ ਵੀ ਅਸੀਂ ਭੋਗ ਭੋਗ ਰਹੇ ਹਾਂ ਗੁਰੂ ਪਿਆਰੇ, ਉਹ ਵੀ ਭੋਗਣੇ ਪੈਣਗੇ ਸਾਨੂੰ। ਔਰ ਨਾਲ ਨਾਲ ਅਸੀਂ ਮਾਲਕ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰਨੀ ਹੈ। ਆਹ ਅਸਲੀ ਕਹਾਣੀ ਆ ਗੁਰੂ ਪਿਆਰਿਓ। ਕਿਸੇ ਹੋਰ ਦੇ ਮੱਥੇ ਤੇ ਦੋਸ਼ ਨਾ ਲਾ, ਦੋਸ਼ ਆਪਣੇ ਕਰਮਾਂ ਦਾ, ਦੋਸ਼ ਆਪਣੇ ਕਰਮਾਂ ਦਾ। ਹੁਣ ਇਹ ਕਿਉਂ ਹੋ ਕਿਉਂ ਹੁੰਦਾ ਸਾਰਾ ਇਹ ਸਾਡੇ ਕਰਮ, ਜਾਂ ਅਸੀਂ ਕਰਮ ਮਾੜੇ ਕਿਉਂ ਕਰਦੇ ਜਾਂ ਸਾਨੂੰ ਦੁੱਖ ਕਿਉਂ ਲੱਗਦੇ ਨੇ? ਜੋ ਕਿ ਸਤਿਗੁਰੂ ਮੇਰਾ ਮਾਲਕ ਅਗਲੀ ਪੰਕਤੀ 'ਚ ਫਰਮਾ ਰਹੇ ਕਿ ਪਰਮੇਸ਼ਰ ਤੇ ਭੁੱਲਿਆ। ਹੁਣ ਗੁਰੂ ਪਿਆਰਿਓ, ਪਰਮੇਸ਼ਰ ਤੇ ਭੁੱਲਿਆ ਮਤਲਬ ਪਰਮਾਤਮਾ ਨੂੰ ਭੁੱਲ ਜਾਣਾ, ਕੋਈ ਯਾਦ ਚੇਤਾ ਨਹੀਂ ਰੱਖਣਾ, ਵਿਆਪਨ ਸਭੇ ਰੋਗ। ਫਿਰ ਗੁਰੂ ਪਿਆਰਿਓ, ਘਰਾਂ ਦੇ ਵਿੱਚ ਜੋ ਪਰਮਾਤਮਾ ਤੋਂ ਯਾਦ ਤੋਂ ਅਸੀਂ ਖੁੰਝ ਜਾਂਦੇ ਹਾਂ, ਅਸੀਂ ਦੁਨੀਆ ਦੇ ਸਾਰੇ ਦੁੱਖ ਕਲੇਸ਼ ਫੇਰ ਗੁਰੂ ਪਿਆਰਿਓ ਸਾਡੇ ਤੇ ਜ਼ੋਰ ਪਾ ਲੈਂਦੇ ਨੇ, ਸਾਡੇ ਤੇ ਜ਼ੋਰ ਪਾ ਲੈਂਦੇ ਨੇ, ਫੇਰ ਸਾਨੂੰ ਰੋਗ ਲੱਗਦੇ ਨੇ ਗੁਰੂ ਪਿਆਰਿਓ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ? ਸੰਗਰਾਂਦ ਗੁਰੂ ਪਿਆਰਿਓ ਗੁਰੂ ਘਰ ਆ ਕੇ ਇਕੱਤਰ ਹੋ ਕੇ ਸੰਗਤ ਦੇ ਵਿੱਚ ਅਸੀਂ ਬੈਠ ਕੇ ਮਨਾਉਣ ਦਾ ਤਾਂ ਹੀ ਸਾਡਾ ਲਾਭ ਹੈ, ਜੇ ਅਸੀਂ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਨਾਲ ਇੱਕ ਹੋ ਗਏ, ਬਾਣੀ ਪੜ੍ਹ ਕੇ, ਸੇਵਾ ਕਰਕੇ, ਜੋੜੇ ਘਰ ਸੇਵਾ ਕਰਕੇ, ਲੰਗਰਾਂ ਦੀ ਸੇਵਾ ਕਰਕੇ। ਔਰ ਮੇਨ ਜਿਹੜਾ ਮਕਸਦ ਹੈ, ਜਿਹੜਾ ਜਿਹੜੇ ਜਿਹੜਾ ਗੁਰੂ ਪਿਆਰਿਓ ਕੰਮ ਅਸੀਂ ਸਾਨੂੰ ਕਰਨਾ ਚਾਹੀਦਾ ਹੈ, ਜਿਹੜੇ ਕੰਮ ਨੇ ਗੁਰੂ ਸਾਹਿਬ ਨਾਲ ਸਾਨੂੰ ਮਿਲਾਉਣਾ ਹੈ, ਉਹ ਕੰਮ ਕਿਹੜਾ ਹੈ? ਉਹ ਹੈ ਸਿਮਰਨ। ਉਹ ਸਿਮਰਨ ਗੁਰੂ ਪਿਆਰਿਓ ਅਸੀਂ ਚੱਲਦੇ ਫਿਰਦੇ ਬਹਿੰਦੇ ਵੀ, ਕੰਮ ਧੰਦੇ ਕਰਦੇ ਵੀ, ਬਰਤਨ ਸਾਫ਼ ਕਰਦੇ ਵੀ, ਝਾੜੂ ਸਾ ਝਾੜੂ ਲਾਉਂਦਿਆਂ ਵੀ, ਅਸੀਂ ਜੋ ਵੀ ਗੁਰੂ ਘਰ ਦੇ ਅੰਦਰ ਅਸੀਂ ਸੇਵਾ ਕਰ ਰਹੇ ਹਾਂ ਜਾਂ ਘਰਾਂ ਦੇ ਵਿੱਚ ਕੰਮ ਕਰ ਰਹੇ ਹਾਂ, ਅਸੀਂ ਜੇ ਵਾਹਿਗੁਰੂ ਨੂੰ ਯਾਦ ਕਰਾਂਗੇ, ਵਾਹਿਗੁਰੂ ਗੁਰੂ ਮੰਤਰ ਹੈ ਜਪ ਹੋਵੇਂ ਖੋਈ, ਤਾਂ ਗੁਰੂ ਪਿਆਰਿਓ ਸਾਨੂੰ ਰੋਗ ਨਹੀਂ ਲੱਗਣਗੇ ਫਿਰ, ਔਰ ਸਾਡਾ ਪਿਤਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ ਹੈ। ਗੁਰੂ ਪਿਆਰਿਓ, ਗੱਲ ਸਾਰੀ ਮਿਲਾਪ ਦੀ ਹੈ, ਗੱਲ ਸਾਰੀ ਮਿਲਾਪ ਦੀ ਹੈ। ਤਾਂ ਗੁਰੂ ਪਿਆਰਿਓ ਫਿਰ ਪਰਮਾਤਮਾ ਨੂੰ ਯਾਦ ਕਰਨਾ ਕਿੰਨਾ ਜ਼ਰੂਰੀ ਹੈ, ਸੰਗਤ ਕਰਨੀ ਸਾਨੂੰ ਕਿੰਨੀ ਜ਼ਰੂਰੀ ਹੈ, ਗੁਰੂ ਘਰ ਜਾਣਾ ਕਿੰਨਾ ਜ਼ਰੂਰੀ ਹੈ। ਪਰ ਇਹ ਵੀ ਇੱਕ ਭੇਦ ਸਾਨੂੰ ਸਿੱਖਣਾ ਪੈਣਾ ਹੈ, ਸਿੱਖ ਲੈਣਾ ਚਾਹੀਦਾ ਹੈ। ਰਾਮ ਕਹਿਣ ਮੇ ਭੇਦ ਹੈ। ਬਾਣੀ ਪੜ੍ਹਨ 'ਚ, ਸਿਮਰਨ ਕਰਨ 'ਚ, ਸੇਵਾ ਕਰਨ 'ਚ, ਸਾਰਿਆਂ 'ਚ ਗੁਰੂ ਪਿਆਰੇ ਸਾਨੂੰ ਗੁਰੂ ਦੀ ਮੱਤ ਲੈਣੀ ਪੈਣੀ ਹੈ। ਤੇ ਮੇਰਾ ਮਾਲਕ ਕਿਰਪਾ ਕਰੇ ਤੇ ਸਤਿਗੁਰ ਮਿਹਰਾਂ ਬਖਸ਼ਣ, ਇਸੇ ਤਰ੍ਹਾਂ ਆਪਣੀ ਸੇਵਾ ਲੈਂਦੇ ਰਹਿਣ। ਤੇ ਭੁੱਲਾਂ ਚੁੱਕਾਂ ਦੀ ਦਾਸ ਸੰਗਤ ਕੋਲੋਂ ਮਾਫੀ ਮੰਗਦਾ ਹੈ, ਅਕਾਲ ਪੁਰਖ ਪਿਤਾ ਪਰਮਾਤਮਾ ਕੋਲੋਂ ਮਾਫੀ ਮੰਗਦਾ ਹੈ ਕਿ ਬਾਣੀ ਉਚਾਰਦਿਆਂ ਹੋਇਆਂ ਕਈ ਪ੍ਰਕਾਰ ਦੀ ਲਗਾ ਮਾਤਰਾ ਅੱਗੇ ਪਿੱਛੇ ਲੱਗ ਜਾਂਦੀਆਂ ਨੇ, ਔਰ ਬਖਸ਼ ਦੇਣਾ ਜੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।